Guys, good morning, good morning. ਕਿਆ ਹਾਲ ਚਾਲ ਜੀ ਸਾਰਿਆਂ ਦਾ? ਠੀਕ ਠਾਕ ਹੀ ਹੋਣਗੇ। ਸੋ ਹਾਂਜੀ, ਸਤਿ ਸ਼੍ਰੀ ਅਕਾਲ ਵੀ ਮੈਨੂੰ ਨੇ ਬੁਲਾਇਆ। ਸੋ ਆਪਾਂ ਅ, ਅੱਜ ਹੈਗਾ ਪ੍ਰੋਗਰਾਮ ਆਪਣੀ ਫ- ਘਰੇ ਤੇ ਆਪਾਂ ਲੈਂਦੇ ਆ ਸੂਟ, ਬਾਏ ਕਰਦੇ ਪਏ ਆ। ਦੇਖੋ ਤੁਸੀਂ, ਸੂਟ ਲੈਣੇ ਵਧੀਆ ਦੇ ਕਹਿੰਦੇ ਮੁੱਲ ਲੈ ਕੇ ਦੇਣੇ ਆ ਤੇ ਅਸੀਂ ਘਰੋਂ ਨਹੀਂ ਲਾਉਣੇ, ਅਸੀਂ ਲੈਣੇ ਇੱਥੋਂ। ਨਵੇਂ ਸੂਟ ਲਵਾਂਗੇ ਤੇ ਠੀਕ ਲਵਾਂਗੇ। ਠੀਕ ਹੈ ਜੀ। ਸੋ ਇੱਧਰ ਪ੍ਰੀਤ ਕਿੱਦਾਂ, ਮੈਨੂੰ ਕਿੱਦਾਂ
ਹੂੰ, ਠੀਕ ਆ।
ਲਈ ਜਾਂਦੀ ਹੈ ਸੂਟ ਦੋਨੇ ਹੀ ਮਾਵਾਂ ਧੀਆਂ।
ਇੱਕ ਮਿੰਟ।
ਕਰੋ ਸਿਲੈਕਟ ਵੇ ਕਰ ਸੂਟ ਸਾਰ ਸਿਲੈਕਟ ਕਰਕੇ ਤੁਹਾਨੂੰ ਫਿਰ ਦੱਸਦੇ ਆਪਾਂ ਕਿਹੜੇ ਲੈਣੇ ਸੂਟ। ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਬਲੌਗ ਅੱਜ ਦਾ ਹੈਗਾ ਪੂਰਾ ਸਾਡਾ ਫੈਮਿਲੀ ਵਿੱਚ ਪ੍ਰੋਗਰਾਮ ਹੈ ਲੋਹੜੀ ਦਾ। ਫੁੱਲ ਬਲੌਗ ਦੇਖਿਓ। ਸਾਰੇ ਰਿਸ਼ਤੇਦਾਰ, ਸਾਰੀ ਫੈਮਲੀਆਂ ਇੱਥੇ ਪਹੁੰਚੀਆਂ ਸਾਡੀਆਂ, ਆਪਣੇ ਚਾਚੇ ਤਾਏ।
ਮੈਂ ਹਜੇ ਵਿੱਚੋਂ ਵੀ ਮਾੜਾ ਜਿਹਾ ਸਮਾਨ ਕੱਢ ਲਿਆ, ਮੈਂ ਉਹ ਵੀ ਪੈਕ ਕਰਵਾ ਲਈਏ।
ਜਾਓ, ਓਕੇ।
ਹੈਲੋ। ਹਾਂਜੀ ਜੀ, ਆਪਾਂ ਕਰਵਾ ਲਏ ਆ ਜੀ ਪੈਕ ਕੱਪੜੇ। ਦੇਖੋ ਗਾਇਸ, ਕੱਪੜੇ ਕੱਪੜੇ ਪੈਕ ਹੋ ਰਹੇ ਨੇ। ਆ ਦੇਖੋ ਜੀ, ਇੱਧਰ ਜਿਹੜੇ ਸਾਡੇ ਸੂਟ ਸੂਟ ਪੈਕ ਹੋ ਗਏ। ਭਾਈ ਕੋਲ ਚੱਲ ਗਏ। ਓਕੇ ਓਕੇ ਓਕੇ, ਠੀਕ ਆ। ਮੈਂ ਵੀ ਪੈਕ ਹੋ ਗਿਆ, ਵੀ ਪੈਕ ਹੋ ਗਏ। ਹਾਂਜੀ। ਅੱਛਾ, ਕੁੜੀ ਵਿਚਾਰੀ ਤਾਂ ਪੈਕਿੰਗ ਨਹੀਂ ਹੋਣ ਦਿੰਦੀ। ਚਲੋ ਜੀ, ਹੋ ਗਈ ਡਨ ਬਾਈ, ਡਨ ਗਾਇਸ, ਡਨ ਹੋ ਗਈ। ਹਾਂਜੀ, ਕਰ ਦੋ। ਹਾਂਜੀ ਹਾਂਜੀ, ਹੋਰ
ਕਰਨਾ ਪਿੱਛੋਂ ਪਾਉਣਾ।
ਜੀ ਗਾਇਸ, ਆਪਣੇ ਆ ਗਏ ਜੀ ਸਾਰੇ ਕੱਪੜੇ।
ਲਿਫਾਫੇ ਬੰਦ ਕਰ ਦੀ, ਲਿਫਾਫੇ ਬੰਦ ਕਰਤੀ, ਖੁੱਲੇ ਰਹਿਣ।
ਆਹ ਲਿਫਾਫੇ ਬੰਦ ਕਰ ਦੋ ਕੋਈ।
ਹੋ ਗਏ ਪੈਕਿੰਗ ਅੱਜ ਦੇ।
ਆਹ ਦੇਖੋ ਜੀ, ਸਾਡਾ ਸਨਵੀਰ ਦੇਖੋ। ਸਨਵੀਰ, ਕੀ ਕਰਦੇ ਤੁਸੀਂ? ਨੇ ਤਾਂ ਅੱਜ ਪਾਪਾ ਕੋਲ ਆਏ ਸੀ।
ਫਿਰ ਪ੍ਰੋਗਰਾਮਾਂ ਤੇ ਪ੍ਰੀਤੀ ਬਹੁਤ ਜ਼ਿਆਦਾ ਬਿਮਾਰ ਹੋ ਗਈ। ਚੱਲ ਬੈਠ, ਦਵਾਈ ਲੈ ਕੇ ਹਟਿਆ। ਪੁੱਤ ਠੀਕ ਕਿੱਥੇ ਹੋ ਗਈ ਪੁੱਤ? ਜ਼ਿਆਦਾ ਬਿਮਾਰ ਆ। ਬਹਿ ਜਾ, ਬਹਿ ਜਾ।
ਇੰਨਾ ਯਾਰ ਟ੍ਰੈਫਿਕ ਰਸ਼ ਯਾਰ ਇੰਨਾ ਇੱਥੇ ਰਾਮਾ ਮੰਡੀ 'ਚ, ਮੈਂ ਗੱਡੀ ਮਤਲਬ ਔਖੀ ਕੱਢੀ। ਆਹ ਦੇਖਿਓ, ਫਿਰ ਦੇਖ ਸਕਦੇ ਮੈਂ ਉਹ ਉੱਥੋਂ ਗੱਡੀ ਮਤਲਬ ਖਿੱਚਦਾ ਲਿਆਇਆ। ਆਹ ਜਿੱਦਾਂ ਕੈਮਰਾ ਗਿਆ, ਆਹ ਦੇਖ ਲਓ, ਆਹ ਹਿਸਾਬ ਲਾ ਲਓ। ਫੇਰ ਇੱਥੋਂ ਮੋੜੀ ਮੈਂ ਗੱਡੀ, ਫੇਰ ਜਾ ਕੇ ਆਹ ਮੈਡੀਕਲ ਤੇ ਮੈਂ ਪਹੁੰਚਾ, ਕ੍ਰਿਸ਼ਨਾ ਕ੍ਰਿਸ਼ਨਾ ਮੈਡੀਕਲ। ਤੇ ਹਿਸਾਬ ਲਾ ਲਓ ਵੀ ਰਸ਼ ਕਿੰਨਾ ਆ, ਜੇ ਬੰਦਾ ਫਸਿਆ ਹੋਵੇ ਤੇ ਕਿੱਦਾਂ ਨਿਕਲੂਗਾ।
ਗੋਲੀ ਮੂੰਹ ਤੇ ਰੱਖਦਾ ਟੌਫੀ ਆ ਤੇ
ਹੋ ਜਾਣਾ ਠੀਕ, ਦਵਾਈ ਖਵਾਤੀ, ਉਹ ਕਹਿੰਦੇ ਬੀਪੀ ਘਟਿਆ ਜ਼ਿਆਦਾ।
ਇੱਕ ਕੱਪੜੇ ਕਿੰਨੇ ਚਾੜ ਲੈਂਦੀ ਫਿਰ ਮੈਂ।
ਕੱਪੜੇ ਯਾਰ, ਉਹ ਕੱਪੜੇ ਮੰਮੀ ਉਹੀ ਗੱਲ ਡਾਕਟਰ ਨੇ ਕਹੀ, ਕਹਿੰਦਾ ਗਰਮੈਸ਼ ਨਾ ਵੀ ਹੋ ਜਾਂਦਾ ਆ ਵੀ ਜਦੋਂ, ਹਾਂ ਹੀਟਰ ਵੀ ਚੱਲਣ ਦਾ, ਕਹਿੰਦਾ ਜਦੋਂ ਗੱਡੀ 'ਚ ਬੈਠੇ ਗਰਮੈਸ਼ ਨਾ ਹੋ ਜਾਂਦਾ।
ਆਹੋ, ਇੱਕ ਹੀਟਰ ਚੱਲਦਾ ਸੀ ਇਹ ਚ। ਪਾਪਾ ਮੇਰੀ ਆਇਆ।
ਉਹ ਤੂੰ ਰੁਕ ਜਾ ਹੁਣ, ਕੋਈ ਕਰ ਜਾ ਕਰੀ, ਠੀਕ ਆ? ਕਿੱਥੇ ਆ ਯਾਰ ਉਹ? ਚੱਲ ਹੁਣ ਹੋ ਜਾਣਾ ਠੀਕ, ਤੂੰ ਦਸ ਵੀਹ ਮਿੰਟ ਚ ਦੇਖੀ ਠੀਕ ਆ। ਫਿਰ ਤੇਰਾ ਮੇਕਅਪ ਕਰਨਾ ਸੀ, ਮੇਕਅਪ ਕਰਕੇ ਆਏ ਹਾਏ ਹਾਏ ਕਿਆ ਬਾਤ, ਰਾਣੀ ਸੁੰਦਰਾ ਬਣਾਉਣੀ ਅਸੀਂ, ਰਾਣੀ ਮੇਰੀ ਰਾਣੀ ਸੁੰਦਰ ਮੇਰੀ ਬੁੱਗੀ ਹੋਈ।
ਪ੍ਰੋਗਰਾਮ ਤੇ ਜਾਣਾ।
ਟੈਨਸ਼ਨ ਨਾ ਲਿਆ ਕਰ, ਕੁਛ ਨਹੀਂ ਹੋਇਆ,
ਟੈਨਸ਼ਨ ਲੈ ਲਈ ਅਗਲੀ
ਕੁਛ ਨਹੀਂ ਹੋਇਆ, ਠੀਕ ਆ, ਓਕੇ ਆ, ਐਵੇਂ ਟੈਨਸ਼ਨ ਨਾ ਲੈ ਬੜੀ। ਹਾਂਜੀ ਲੋ ਬਈ, ਕੋਈ ਗੱਲ ਨਹੀਂ, ਵਾਹਿਗੁਰੂ ਦੀ ਮਿਹਰ, ਦਸ ਵੀਹ ਮਿੰਟ ਤਾਂ ਠੀਕ ਆ। ਅੰਨਾ ਵੀ ਗੱਡੀ ਮੈਂ ਲੈ ਆਇਆ, ਮੈਂ ਦੱਬ ਕੇ ਮੈਂ ਕਿਹਾ ਵੀ ਮੇਰੀ ਗੱਡੀ ਕੱਢੋ ਪਹਿਲਾਂ। ਤਿੰਨ ਜਣਿਆਂ ਲੜਿਆ, ਮੈਂ ਕਿਹਾ ਮੈਨੂੰ ਭਰਾ ਜਾਣ ਦੇ। ਆਹੋ ਕੀ ਤੈਨੂੰ ਕਾਹਲੀ ਜ਼ਿਆਦਾ? ਮੈਂ ਕਿਹਾ ਮੇਰੀ ਵਾਈਫ ਬਿਮਾਰ ਆ। ਫੇਰ ਜਾ ਕੇ ਢਿੱਲਾ ਪਿਆ ਬੰਦਾ, ਨਹੀਂ ਤਾਂ ਗਲ ਪੈਣ ਨੂੰ ਫਿਰਦਾ ਸੀਗਾ। ਗਲ ਤਾਂ ਫੇਰ ਇਹੀ ਵੀ ਪੈ ਜਾਈਦਾ ਵੈਸੇ, ਅਰੇ ਘੱਟ ਤਾਂ ਫੇਰ ਇਹੀ ਵੀ ਨਹੀਂ ਕਰੀਦੀ, ਪਰ ਫੇਰ ਵੀ ਚਲੋ ਮੈਂ ਸੋਚ ਰਿਹਾ, ਮੈਂ ਕਿਹਾ ਨਹੀਂ ਯਾਰ ਵੀ ਚੱਲ ਮੈਂ ਹੋਰ ਮੈਂ ਲੰਘਣ ਦਿਆ ਉਹਨੂੰ, ਹੁਣ ਇਹ ਪਤਾ ਨਹੀਂ ਕੁੱਦੇ ਲੰਘਣ ਦਿਆ ਕਰਨ। ਚਲੋ ਚਲੀਏ ਹੁਣ ਭੈਣ ਘਰੇ। ਦੋਸਤੋ ਹਲੋ ਵੀ ਆਪਾਂ ਆ ਗਏ ਆ ਗਗਨ ਦੀਦੀ ਘਰੇ, ਮੰਮੀ ਹੁਣੀ ਇੱਧਰ, ਤੇ ਪ੍ਰੀਤ ਠੀਕ ਨਹੀਂ ਹੈਗੀ, ਤੇ ਬਸ ਦਸ ਵੀਹ ਦਸ ਕੁ ਮਿੰਟ ਤੱਕ ਹੋ ਜਾਣਾ ਠੀਕ ਹੋਣਾ। ਇੱਧਰ ਆ ਪੁੱਤ,
ਪਾਪਾ ਪਾਪਾ ਮੈਂ ਪਤਾ ਲੈਣਾ।
ਕੀ ਪਤੰਗ ਪਤੰਗ ਤੈਨੂੰ ਨਵੇਂ ਲੈ ਦਾਂਗੇ ਪੁੱਤ। ਹੁਣ ਪ੍ਰੋਗਰਾਮ ਆਪਣੇ ਘਰੇ ਅੱਜ ਆਪਾਂ ਇੰਜੋਇਮੈਂਟ ਕਰਨਾ ਪੂਰਾ ਡੀਜੇ ਸ਼ੀਜੇ। ਆਜੋ, ਆ ਜਾ ਆ ਜਾ, ਮੈਂ ਫੜ ਕੇ ਲੈ ਜਾਣਾ। ਚਲੋ ਤੂੰ ਨਿਕਲੋ ਨਿਕਲੋ, ਮੈਂ ਫੜਦਾ। ਵੱਧ ਗਿਆ ਜੀ ਉੱਧਰ। ਓਏ ਹੋਏ,
ਵੜਦੇ ਹੁੰਦੇ ਆ, ਤੈਨੂੰ ਤਾਂ ਹੀ ਤਾਂ ਕਿਹਾ ਨਾ ਜਾਈ ਮੋਰੇ।
ਇਹਨਾਂ ਨੇ ਤਾਂ ਮੈਨੂੰ ਗਲੀ ਤੱਕ ਭਜਾਇਆ, ਬਚ ਗਿਆ ਮੈਂ। ਪ੍ਰੀਤੀ ਮੈਨੂੰ ਕਿੱਦਾਂ ਭਜਾਇਆ?
ਤੈਨੂੰ ਤਾਂ ਹੀ ਕਿਹਾ ਸੀ ਤੂੰ ਬਚ ਜਾ,
ਬਹੁਤ ਭਜਾਇਆ।
ਤੈਨੂੰ ਤਾਂ ਹੀ ਕਿਹਾ ਸੀ ਬਚ ਜਾ।
ਸਾਰੀ ਗਲੀ ਬਾਹਰ ਆ ਗਈ, ਸਾਰੀ ਗਲੀ ਨਿਕਲੇ। ਆਹ ਦੌੜ ਲਵਾਈ ਇਹਨਾਂ ਨੇ ਪੂਰੀ ਮੇਰੀ।
ਆ ਬਿੱਕੂ ਆ ਬਿੱਕੂ ਭੱਜਿਆ ਬੜੀ ਜ਼ੋਰ ਦੀ।
ਮਨ ਪਤਾ ਕਿੱਥੇ ਤੱਕ ਭੱਜਿਆ ਮੈਂ, ਇਹਨੇ ਵੜ ਦੇਣਾ ਹੀ ਸਾਨੂੰ। ਭਾਜੀ ਵਧੀਆ ਕੀਤਾ ਯਾਰ ਬਾਬਾ, ਮੈਨੂੰ ਗਲੀ ਤੱਕ ਭਜਾਇਆ ਉਹਨਾਂ ਨੇ ਉੱਥੇ ਤੱਕ। ਆ ਜਾ ਯਾਰ, ਤੂੰ ਹੁਣ ਚੰਗਾ ਹੀ ਆ ਨਾ ਮਨ ਜ਼ਿਆਦਾ, ਤੂੰ ਹੀ ਨਹੀਂ ਘੱਟ ਸੀ ਉਦੋਂ।
ਇਹ ਵਿਕਰਮ ਭੱਜਿਆ ਬੜੀ ਤਰੀਕੇ ਦੇ ਨਾਲ।
ਚਲੋ ਗਾਇਸ, ਬਚਾਅ ਹੋ ਗਿਆ, ਜੋ ਹੋਇਆ ਸਹੀ ਹੋਇਆ। ਉਹ ਬਹੁਤ ਕਿੱਦਾਂ ਭੱਜਿਆ। ਮੈਂ ਫੈਸਲਾ ਕਰਨਗੇ,
ਆ ਮੈਂ ਦੰਦਾ
ਮੈਂ ਫੈਸਲਾ ਕਰਨਗੇ ਇਹਨਾਂ ਦਾ ਹੈ। ਆਹ ਦੇਖੋ ਤਾਂ। ਚਲੋ
ਕਹਿਣਾ ਕਹਿਣਾ ਪ੍ਰੀਤੀ ਤਿਆਰ ਵਿਆਰ ਜਦੋਂ ਕਿਤੇ ਜਾਣਾ ਹੁੰਦਾ ਇਹ ਕਰਿਓ, ਜਦੋਂ ਕਹਿਣਾ ਕਿਤੇ ਤਿਆਰ ਵਿਆਰ ਜਾ ਕੇ ਜਾਣਾ ਹੁੰਦਾ ਉਦੋਂ ਪ੍ਰੀਤ ਠੀਕ ਹੁੰਦੀ ਆ, ਇਹ ਜਦੋਂ ਕਿਤੇ ਘਰੇ ਹੁੰਦੀ ਆ ਉਦੋਂ ਇਹਦਾ ਬੀਪੀ ਘਟ ਜਾਂਦਾ।
ਹਾਂ ਹਾਂ, ਸਹੀ ਗੱਲ ਆ, ਰਾਈਟ ਰਾਈਟ। ਚਲੋ
ਜੀ ਜੀ ਆਪਾਂ ਜਾਂਦੇ ਪਏ ਆ ਹੁਣ, ਤੇ ਭਾਜੀ ਹੁਣੀ ਤੇਜ਼ ਚਲ ਗਏ ਸੀਗੇ, ਸਾਨੂੰ ਪਤਾ ਨਹੀਂ ਲੱਗਾ, ਅਸੀਂ ਸਾਨੂੰ ਲੱਗਾ ਕਿਤੇ ਮੁੜ ਪਏ ਆ। ਸੋ ਹੁਣ ਆਪਾਂ ਜਾਂਦੇ ਪਏ ਆ ਤੱਲਣ ਵਾਲੇ।
ਭੈਣ ਦਾ ਲਾੜਾ ਵੀ ਸਾਡੀ ਆ ਭੈਣ ਘਰ ਲੋਹੜੀ ਹੈ ਜੀ। ਐ ਲੈ ਵੀ ਲੈ ਵੀ ਲੈ ਵੀ ਲੈ ਵੀ ਲੈ ਵੀ ਮੈਂ ਮਿਲਣਾ ਜੇ ਮੈਂ ਉਹ ਵਧਾਈਆਂ ਤੁਹਾਨੂੰ ਬਹੁਤ ਬਹੁਤ, ਸਾਨੂੰ ਜ਼ਿਆਦਾ।
ਮਾਮਿਆਂ ਨੂੰ ਮਾਮੀ ਨੂੰ ਜ਼ਿਆਦਾ।
ਹਾਂਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕਿੱਦਾਂ, ਠੀਕ ਹੋ? ਵਧੀਆ ਸਿਹਤਾਂ? ਆਜੋ ਇੱਧਰ ਮਿਲੋ ਵਰਤੋਂ ਸਾਰਿਆਂ ਨੂੰ। ਹਾਂਜੀ ਹਾਂਜੀ ਫੁੱਫੜ ਜੀ, ਕਿੱਦਾਂ, ਹੋਰ ਠੀਕ ਠਾਕ?
ਹਾਂ ਠੀਕ ਆ, ਪਰ ਠੀਕ ਠਾਕ।
ਹਾਂਜੀ, ਕਿੱਧਰ ਰਾਖੀ ਕਿੱਥੇ ਆ? ਚਲੋ ਮਿਲਦੇ ਆ ਰਾਖੀ।
ਹਾਂਜੀ ਹਾਂਜੀ, ਫਾਈਨਲੀ ਆਪਾਂ ਬਹੁਤ ਹੀ ਲੇਟ ਪਹੁੰਚ ਗਏ ਆ ਗਾਇਸ।
ਹਾਂਜੀ, ਪਹੁੰਚ ਗਏ ਆ। ਹਾਂ, ਆ ਸਾਡੀ ਭੂਆ ਜੀ, ਇਹ ਸਾਡੀ ਤਾਈ, ਉਹ ਸਾਡਾ ਫੁੱਫੜ ਜੀ, ਤੇ ਇਹ ਮੈਨੂੰ ਕੀ ਲੱਗਦੀ ਹਾਂਜੀ, ਕੀ ਲੱਗਦੀ ਉਹ ਵੀ ਉਹ ਵੀ ਫੁੱਫੜ ਜੀ, ਦੋਨੇ ਫੁੱਫੜ ਜੀ।
ਯੈਸ ਫੁੱਫੜ ਜੀ ਹੈਲੋ ਹਾਈ ਕਰ ਦੋ।
ਵੇ ਜੋੜੀ ਬੜੀ ਵਧੀਆ ਲੱਗਣ ਦੀ।
ਮੈਂ ਤਾਂ ਵੇਖਾ ਦੀਦੀ
ਹੂੰ ਲੋ ਬਈ ਇੱਧਰ ਦੇਖੋ। ਅੱਛਾ, ਆਹ ਰਾਖੀ ਉਹਨਾਂ ਦੀ ਮੰਮਾ ਬੁਲਾ ਲਿਆ, ਪਹਿਲਾਂ ਬੁਲਾਇਆ ਮੈਂ। ਰਾਖੀ ਵਧਾਈਆਂ ਬਹੁਤ ਬਹੁਤ। ਲੋ ਬਈ ਰੌਣਕਾਂ ਰੌਣਕਾਂ ਪੂਰੀਆਂ ਹੈ। ਓਏ ਹੈਲੋ, ਲੈ ਵੀ ਲੈ ਵੀ, ਬੱਲੇ ਬੱਲੇ ਬੱਲੇ। ਇੱਧਰ ਬੋਬਾ ਕਰੋ ਇਹਦਾ, ਇੱਧਰ ਬੋਬਾ ਕਰੋ।
ਕਿੱਦਾਂ ਫੁੱਫੜ?
ਉਹ ਕਹਿੰਦਾ ਕਿੱਦਾਂ ਵੇ?
ਅੱਛਾ ਕੁੜੀ ਆ, ਠੀਕ ਆ ਠੀਕ ਆ।
ਉਹ ਬੁੱਗੋ ਏ, ਗੱਲਾਂ ਗੱਲਾਂ ਗੱਲਾਂ। ਉਹ ਮਾੜਾ ਜਿਹਾ ਉਹ ਉਹ ਮਾੜੇ ਜਿਹੇ ਢਿੱਲੇ ਕਰ ਦੋ ਬਟਨ। ਹੁਣ ਥੋੜਾ ਜਿਹਾ ਊਂ ਵੀ ਧੁੱਪ ਜੀ ਚੜ ਗਈ ਆ।
ਕਦੋਂ ਕਦੋਂ ਫੜਾਉਣੇ ਮਮਾ?
ਹੈਂ, ਉਹ ਦੇਖੋ ਛਿੱਪੀ ਵੀ ਆ ਗਈ ਉਹਦੇ।
ਅੱਛਾ ਅੱਛਾ ਠੀਕ ਆ ਠੀਕ ਆ।
ਆਹ ਰੇ ਛਿੱਪੀ ਆ ਗਈ, ਆਹ ਦੇ ਆਹ ਦੇ ਆਹ ਦੇ। ਲੋ ਵੀ ਸਾਡੀ ਗਵਲੀ ਗਵਲੀ ਭੈਣ ਹੈ।
ਵਧਾਈਆਂ ਤੁਹਾਨੂੰ ਬਹੁਤ ਬਹੁਤ।
ਰੌਣਕਾਂ ਪੂਰੀਆਂ ਐ। ਛਿੱਪ ਕਿੱਦਾਂ ਮੈਨੂੰ ਮਿਲਣਾ ਨਹੀਂ ਵੇਖ ਲਾ, ਗਲਤ ਗੱਲ ਆ। ਮੇਰੀ ਭੈਣ ਆ ਜੀ, ਆ ਸਾਡਾ ਉਹ ਆ ਸਾਡਾ ਮੁੰਡਾ। ਤੇ ਮੇਰੇ ਨਾਲ ਗੁੱਸਾ ਨਾ, ਮੈਨੂੰ ਪਤਾ। ਆਪਾਂ ਆਪਾਂ ਇਸ ਤੋਂ ਬਾਅਦ ਵਿਹਲੇ ਹੋ ਕੇ ਤੁਹਾਡੇ ਘਰੇ ਚੱਲ ਜਾਣਾ, ਪੱਕੀ ਗੱਲ ਆ। ਜਦੋਂ ਆਪਾਂ ਭਾਜੀ ਕਿੱਥੇ ਆ? ਕਿਉਂ? ਹਾਂ, ਅੱਛਾ ਅੱਛਾ, ਡੀਜੇ ਡੂਜੇ ਦੀ ਬਾਜ। ਕੋਈ ਨਾ, ਆਪਾਂ ਆਪਾਂ ਜਾਵਾਂਗੇ। ਹੈਂ ਦੋਸਤੋ, ਮੇਰੀ ਸਿਸਟਰ ਨੇ ਕੰਮ ਖੋਲਿਆ ਨਵਾਂ, ਉੱਥੇ ਮੈਂ ਉੱਥੇ ਮੈਂ ਜਾਣਾ ਆ। ਤੁਸੀਂ ਸਾਰੇ ਜਣੇ ਬਲੌਗ ਸਾਡਾ ਇਹ ਵੀ ਦੇਖਿਓ, ਉਹ ਵੀ ਦੇਖਿਓ, ਠੀਕ ਆ? ਵਾਅਦਾ, ਚਲੋ ਮੈਂ ਕਦੋਂ ਦਾ ਵਾਅਦਾ ਕਰਾਂ ਤੁਹਾਡੇ ਨਾਲ ਸਾਰਿਆਂ ਸਾਹਮਣੇ? ਕਿੱਦਣ ਵਿਹਲੇ ਤੁਸੀਂ?
ਆਈ ਸਾਰੇ ਦਿਨ ਵਿਹਲੇ ਹੀ ਘਰੇ ਹੀ ਹੁੰਦੇ ਆ।
ਅੱਜ ਵਿਹਲੇ ਹੋ ਜਾਣਾ, ਲੋਹੜੀ ਤੋਂ ਬਾਅਦ ਪੱਕਾ ਪੰਦਰਾਂ ਤਰੀਕ ਨੂੰ ਆ ਪ੍ਰੋਮਿਸ, ਪੰਦਰਾਂ ਤਰੀਕ ਨੂੰ ਮੈਨੂੰ ਫੋਨ ਕਰ ਲਿਓ, ਠੀਕ ਆ? ਪੱਕਾ ਆਵਾਂਗੇ।
ਇੱਧਰ ਮਿਲ ਲੋ ਰਾਜੇ ਨੂੰ। ਹਾਂ ਮੇਰਾ ਪੁੱਤ, ਉਹ ਪੁੱਤ ਬੰਦ ਕੀਤੇ ਆ ਉਹਨਾਂ ਨੇ, ਇਹ ਇਹ ਨਹੀਂ ਨਿਕਲਣੇ। ਕੀ ਹੋਇਆ? ਲੋ ਵੀ ਇੱਧਰ ਮਿਲੀ ਜਾਂਦੇ ਸਾਰਿਆਂ ਨੂੰ। ਇੱਧਰ ਵੀ ਮਿਲਦੇ ਪਏ ਨੇ। ਰੌਣਕਾਂ ਪੂਰੀਆਂ ਹੈ। ਐ ਤਾਈ ਫੋਲਿਆ। ਫੁੱਫੜ ਜੀ, ਹੋਰ ਸੁਣਾਓ, ਕਿੱਦਾਂ, ਠੀਕ ਠਾਕ? ਵਧਾਈਆਂ ਹੋ ਗਈਆਂ, ਵਧਾਈਆਂ ਹੈ। ਹੋਰ ਹੋਰ ਹਾਂਜੀ ਵਧੀਆ। ਬਸ ਲੱਗੇ ਚਾਹ ਪੀਣਾ। ਚਲੋ ਵੀ ਚਲੀਏ, ਚਾਹ ਪੀਏ। ਇਹਦੇ ਵਿੱਚ ਬਣਾ। ਹਾਂਜੀ, ਕਿੱਦਾਂ, ਠੀਕ ਠਾਕ ਸਾਰੇ ਜਾਣੇ? ਵਧੀਆ। ਤੇ ਆਪਾਂ ਆ ਗਏ ਆ ਇੱਧਰ, ਭਾਜੀ ਹੁਣੀ ਖੜੇ ਨੇ ਸਾਡੇ। ਤੇ ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ, ਤੁਹਾਡੇ ਪਿਆਰ ਨਾਲ ਹੀ ਆ ਸਾਰਾ ਕੁਝ। ਤੁਸੀਂ ਸਾਨੂੰ ਦੇਖਦੇ ਆ ਨਾ YouTube ਤੇ ਜਾਂ Instagram ਤੇ? ਅੱਛਾ, ਸਾਰੀ ਫੈਮਿਲੀ ਵੇਖਦੀ ਆ। ਅੱਜ ਦਾ ਵਲੌਗ ਵੀ ਵੇਖਣਾ ਫਿਰ, ਠੀਕ ਆ? ਹਾਂਜੀ ਹਾਂਜੀ। ਦੂਜੀ ਕੁੜੀ ਆਜੋ, ਹੈਲੋ ਕਰੀਏ, ਆਜੋ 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 ਆਜੋ। ਹਾਂਜੀ, ਆਹ ਸਾਡੀ ਕੁੜੀ ਆ ਗਈ। ਲੋ ਵੀ ਸਾਡੀ ਕੁੜੀਆਂ ਆ ਮਿਲਣ ਆਈਆਂ ਸਾਨੂੰ ਤੇ ਇਹਨਾਂ ਨੇ ਸਾਨੂੰ ਪਹਿਚਾਨ ਲਿਆ। ਆਹ ਸਾਡਾ ਮਨਵੀਰ। ਹਮ, ਭਾਬੀ ਸਤਿ ਸ਼੍ਰੀ ਅਕਾਲ।
ਹਾਂ, ਮੈਨੂੰ ਪਤਾ ਹੀ ਨਹੀਂ ਸੀ।
ਮੈਂ ਦੱਸੀ ਤਾਂ ਜਾਂਦਾ ਆ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਹੈਲੋ, ਕਿੱਦਾਂ ਵੇ ਤੋ, ਕਿੱਦਾਂ ਵੇ? ਐ ਸਾਰੇ ਮੁੰਡੇ ਬਲੌਗ ਵੇਖਦੇ, ਭਰਾ ਆਪਣੇ ਆ। ਬੜਾ ਪਿਆਰ ਦਿੱਤਾ ਇਹਨਾਂ ਨੇ। ਸੱਤ ਖਰਾ ਅੱਠ ਆਈਡੀਆਂ ਤੋਂ ਇਹਨਾਂ ਨੇ ਮੈਨੂੰ ਫੋਲੋ ਕੀਤਾ। ਬਈ ਇਹ ਹੁੰਦਾ ਪਿਆਰ ਹਨਾ। ਭੱਜੇ ਹੀ ਆਏ, ਫੋਟੋਆਂ ਕਰਾਈਆਂ, ਮੈਂਸ਼ਨ ਕਰਾਈਆਂ, ਸਾਰਾ ਕੁਝ ਹਨਾ। ਕੋਟ ਦੇ ਤਾਂ ਕੋਟ ਪੈਂਟ ਪਾਏ ਪਿਛਲਿਆਂ ਨੇ ਹੈ। ਅੱਜ ਦਾ ਬਲੌਗ ਵੇ ਕਿੰਨੇ ਕਿੰਨੇ ਵੇਖਣਾ ਆ? ਸਾਰਿਆਂ ਨੇ। ਸਾਰਿਆਂ ਨੇ ਵੇਖਣਾ ਹਨਾ। ਚਲੋ ਲਵ you ਆ ਸਾਰਿਆਂ ਨੂੰ। ਖਾਈਏ ਪਕੌੜੇ ਫੇਰ ਹੁਣ ਜਾ ਕੇ, ਇਕੱਠੇ ਹੋ ਕੇ ਖਾਂਦੇ ਆ। ਜਾਓ, ਠੀਕ ਆ, ਆ ਜਾਓ। ਵੀ ਆਪਾਂ ਨੂੰ ਕੁੜੀਆਂ ਮਿਲੀਆਂ ਦੋ ਜਣੀਆਂ ਤੇ ਤੁਹਾਡਾ ਧੰਨਵਾਦ। ਇਹ ਭਰਾਵਾ ਸਾਨੂੰ ਪਿੱਛੋਂ ਕੁੜੀਆਂ ਵਿਚਾਰੀਆਂ ਬਾਜਾਂ ਮਾਰਦੀਆਂ ਆਈਆਂ ਭੱਜ ਕੇ, ਭਾਜੀ ਭਾਜੀ ਭਾਜੀ, ਤੁਸੀਂ ਬਲੌਗ ਬਣਾਉਂਦੇ ਹੋ? ਮੈਂ ਕਿਹਾ ਹਾਂਜੀ। ਸੋ ਤੁਸੀਂ ਇੱਥੇ ਹੀ ਹੋ, ਤੁਹਾਡਾ ਧੰਨਵਾਦ ਬਹੁਤ ਬਹੁਤ, ਤੁਹਾਡਾ ਵੀ ਧੰਨਵਾਦ। ਤੇ ਅੱਜ ਬਲੌਗ ਵੇਖਣਾ।
ਹਾਂਜੀ, ਜ਼ਰੂਰ।
ਹਾਂ, ਚੈਨਲ ਨੂੰ ਸਬਸਕ੍ਰਾਈਬ ਕੀਤਾ ਹੈ ਪੱਕਾ?
ਹਾਂਜੀ ਹਾਂਜੀ ਹਾਂਜੀ।
ਬਸ ਠੀਕ ਆ ਫੇਰ। ਕੀ ਕਹਿਣਾ ਸਾਰਿਆਂ ਨੂੰ ਤੁਸੀਂ?
ਤੁਸੀਂ ਵੀ ਲਾਈਕ ਕਰੋ, ਫੋਲੋ ਕਰੋ, ਕਮੈਂਟ ਕਰੋ।
ਹਾਂਜੀ, thank you. ਠੀਕ ਹੈ, ਬਾਏ ਬਾਏ। ਲੋ ਵੀ ਆਪਾਂ ਨੂੰ ਕੁੜੀਆਂ ਮਿਲੀਆਂ ਆ ਤੇ ਛੋਟੀਆਂ ਛੋਟੀਆਂ ਨਾ, ਆਪਣਾ ਬਲੌਗ ਵੇਖਦੀਆਂ। ਬਹੁਤ ਬਹੁਤ ਵਧੀਆ ਲੱਗਾ। ਇਹਨਾਂ ਨੇ ਵਿਚਾਰੀਆਂ ਨੇ ਪਿੱਛੋਂ ਆਵਾਜ਼ ਮਾਰੀ, ਭੱਜੀਆਂ ਆਈਆਂ, ਭਾਜੀ ਤੁਸੀਂ ਬਲੌਗ ਬਣਾਉਂਦੇ? ਮੈਂ ਕਿਹਾ ਹਾਂਜੀ। ਸੋ ਧੰਨਵਾਦ ਤੁਹਾਡਾ, ਸਾਰਿਆਂ ਦੇ ਸਾਹਮਣੇ ਧੰਨਵਾਦ ਤੁਹਾਡਾ।
ਹਾਂਜੀ, thank ਹਾਂਜੀ, thank
ਠੀਕ ਹੈ।
ਪਤਾ ਹੀ ਨਹੀਂ ਕਿ
ਆਹ ਦੋ ਕੁੜੀਆਂ ਹੋਰ ਮਿਲੀਆਂ ਆ ਤੇ ਇਹ ਆਪਣਾ ਬਲੌਗ ਵੇਖਦੀਆਂ ਆ। ਪ੍ਰੀਤ ਵੀ ਆ ਗਈ। ਪ੍ਰੀਤ, ਕੁੜੀਆਂ ਬਲੌਗ ਵੇਖਦੀਆਂ ਆਪਣਾ। ਧੰਨਵਾਦ ਕਰੋ ਸਾਰਿਆਂ ਸਾਰਿਆਂ ਸਾਹਮਣੇ। ਧੰਨਵਾਦ ਤੁਹਾਡਾ। ਮੇਰੀ ਗੱਲ ਸੁਣੋ, ਬਲੌਗ ਨੂੰ ਸ਼ੇਅਰ ਕਰਨਾ ਆ, ਠੀਕ ਆ? ਤੁਹਾਨੂੰ ਹੈਪੀ ਲੋਹੜੀ ਦੋਨਾਂ ਜਣੀਆਂ ਨੂੰ ਤੇ ਮੁਬਾਰਕਾਂ ਬਹੁਤ ਬਹੁਤ, ਠੀਕ ਹੈ।
ਮੰਗੇ ਨੀ ਲੋਹੜੀ।
ਮੈਂ ਵੀ ਮੰਗਣੀ ਆ।
ਜਾਣਾ ਆ? ਕਦੋਂ ਜਾਣਾ? ਸਾਨੂੰ ਵੀ ਲੈ ਆਇਓ, ਠੀਕ ਆ? ਪੈਸੇ ਜ਼ਿਆਦਾ ਮਿਲਣਗੇ।
ਤੇਰਾ ਤੇਰੀ।
ਠੀਕ ਆ, ਓਕੇ ਡਨ। ਲੋ ਵੀ ਇੱਧਰ ਆਂਟੀ ਹੁਣੀ ਤੇ ਦੀਦੀ ਹੁਣੀ ਸਾਨੂੰ ਮਿਲੇ ਆ, ਧੰਨਵਾਦ, ਬਹੁਤ ਪਿਆਰ ਬਖਸ਼ਿਆ, ਸੋ ਤੁਹਾਡਾ ਧੰਨਵਾਦ ਦਿਲੋਂ ਜੀ।
ਧੰਨੋ ਵਾਲੀ ਲੋਹੜੀ ਤੇ ਆਏ ਹੋਏ ਆ ਬੱਚੇ, ਬੜੀ ਖੁਸ਼ੀ ਹੋਈ ਇਹਨਾਂ ਨੂੰ ਮਿਲ ਕੇ।
ਹਾਂਜੀ ਹਾਂਜੀ,
ਆਪਾਂ ਰੋਟੀ ਅੱਗੇ ਖਾਣ ਹੀ ਲੱਗੇ। ਸਾਡੇ ਬਹੁਤ ਵਲੌਗ ਦੇਖੀ ਦੇ ਇਹਨਾਂ ਦੇ ਬੱਚਿਆਂ ਦੇ, ਸਾਰੇ ਦੇਖਿਆ ਕਰੋ, ਲਾਈਕ ਵੀ ਕਰਿਆ ਕਰੋ, ਸ਼ੇਅਰ ਕਰਿਆ ਕਰੋ।
ਬੱਲੇ ਬੱਲੇ ਬੱਲੇ। ਜਿਹੜੀ ਗੱਲ ਮੈਂ ਕਹਿਣੀ ਮਾਤਾ ਨੇ ਸਾਰੀ ਕਹਿਤੀ। ਆ ਚੱਲਦੇ ਆਪਾਂ, ਤੁਸੀਂ ਰੋਟੀ ਖਾ ਲਓ। ਜਦੋਂ ਰੋਟੀ ਰੋਟੀ ਖਾ ਲਈ, ਜਦੋਂ ਖਾ ਲਈ ਸਾਨੂੰ, ਅਸੀਂ ਇੱਥੇ ਬੈਠੇ ਵੀ ਚੱਲਦੇ ਹਾਂ, ਪੱਕਾ ਚੱਲਦੇ ਹਾਂ ਵੀ।
ਠੀਕ ਆ, ਓਕੇ।
ਉਹ ਵੀ ਦੀਦੀ ਹੁਣੀ ਚੱਲੇ ਆ ਹੁਣ, ਤੇ ਦੀਦੀ ਹੁਣੀ ਜਲਦੀ ਚੱਲੇ ਆ, ਡੀਜੇ ਡੂਜੇ ਚੱਲਦੇ ਸੀ ਦੀਦੀ ਹੁਣੀ, ਪਰ ਕਹਿੰਦੇ ਅਸੀਂ ਚੱਲੇ ਆ। ਤੇ ਓਕੇ ਦੀਦੀ, ਬਾਏ।
ਬਾਏ ਬਾਏ ਗਾਇਸ। ਅੱਜ ਬੋਲ, ਹੈਲੋ ਗਾਇਸ ਕਰ।
ਹੈਲੋ ਗਾਇਸ, ਇਹ ਸਾਡਾ ਮੁੰਡਾ ਤੇ ਇਹ ਇਹ- ਇਹਨੂੰ ਬਹੁਤ ਸ਼ੌਂਕ ਬਲੌਗ ਬਲੌਗ ਬਣਾਉਣ ਦਾ। ਕਹਿੰਦਾ ਮੈਨੂੰ ਬਲੌਗ ਚ ਲੈ ਕੇ ਆਓ ਮਾਮੂ। ਤੇ ਇਹ ਮੇਰੇ ਤੋਂ ਸੰਗਦਾ ਵੀ ਰਹਿੰਦਾ ਆ ਤੇ ਆਉਂਦਾ ਵੀ ਨਹੀਂ ਲਾਗੇ, ਤੇ ਹੁਣ ਆ ਗਿਆ। ਕਰ ਗੱਲ ਕਰ, ਕੀ ਗੱਲ ਕਰਨੀ, ਕੀ ਕਹਿਣਾ ਸਾਰਿਆਂ ਨੂੰ? ਹੈਲੋ, ਕੀ ਹਾਲ ਚਾਲ ਜੀ? ਕਹਦੇ ਕਹਦੇ ਹੈਲੋ ਜੀ, ਕੀ ਹਾਲ ਚਾਲ। ਸੰਗਦਾ ਆ ਮੁੰਡਾ।
ਚੱਲ ਕੀ ਹਾਲ ਚਾਲ ਕਹਦੇ।
ਕੀ ਹਾਲ ਚਾਲ ਜੀ?
ਹਾਂਜੀ, ਤੇ ਸਾਡਾ ਆਪਣਾ ਮੁੰਡਾ ਘਰ ਦਾ, ਤੇ ਇਹ
ਇਹ ਮੇਰਾ ਮਾਮੂ ਆ ਵਿਕਰਮ, ਦੱਸ ਦੇ।
ਕਹਦੇ
ਮੇਰਾ ਮਾਮੂ ਆ ਬਿੱਕਰ।
ਹੂੰ ਇਹ ਸਾਡੇ ਮੁੰਡੇ ਆਪਣੇ ਆ ਤੇ ਹੁਣੇ ਚੱਲੇ ਆ। ਇਹਨਾਂ ਨੂੰ ਮੈਂ ਕਿਹਾ ਰੋਜ਼, ਪਰ ਕਹਿੰਦੇ ਹਨੇਰਾ ਹੋ ਜਾਣਾ, ਠੰਡ ਆ ਨਾ, ਤਾਂ ਕਰਕੇ। ਚੱਲਾਂ ਵੀ ਹੁਣ, ਬਾਏ ਬਾਏ।
ਤੇ ਮਾਮੂ ਆ ਜਿਓ।
ਪੱਕੀ ਗੱਲ ਆ ਦੀਦੀ, ਤੁਹਾਡੇ ਘਰੇ ਮੈਂ ਆਉਂਗਾ ਸਤਾਰਾਂ ਜਾਂ ਅਠਾਰਾਂ ਤਰੀਕ ਨੂੰ ਪੱਕਾ, ਠੀਕ ਹੈ। ਹਾਂਜੀ, ਲੋ ਵੀ ਆਪਾਂ ਆ ਗਏ ਆ ਬਾਪੀ ਜੀ ਘਰੇ ਤੇ ਹੁਣ ਅਸੀਂ ਚੱਲੇ ਆ ਜੀ ਗਗਨ ਘਰੇ।
ਹਾਂਜੀ ਜੀ, ਆਪਾਂ ਆ ਗਏ ਆ ਜੀ। ਯੈਸ ਯੈਸ। ਮੇਰੀ ਨਾ ਥੋੜੀ ਸਿਹਤ ਜੀ ਠੀਕ ਨਹੀਂ ਆ, ਇਸ ਕਰਕੇ ਮੈਂ ਥੋੜਾ ਇੰਨੀ ਬੋਰਿੰਗ ਜੀ ਲੱਗ ਰਹੀ ਆ, ਹਨਾ?
ਹੂੰ, ਅੱਛਾ, ਹੋਰ ਕੁਛ? ਹਾਂ
ਹਨਾ, ਇੱਦਾਂ ਹੀ ਹੋਈ ਨਾ?
ਹਾਂ, ਹੋਰ ਕੁਛ?
ਮੂੰਹ ਜਣ ਮੇਰੇ ਲਟਕਿਆ ਜਿਹਾ ਪਿਆ ਆ।
ਅੱਛਾ,
ਹੂੰ ਆ, ਮੈਂ ਠੀਕ ਨਹੀਂ ਆ ਗਈ।
ਹੂੰ।
ਹੋ ਜਾਣਾ ਠੀਕ ਮੈਂ ਥੋੜਾ ਟਾਈਮ ਤੱਕ। ਤਰਪੋ ਜੀ ਤਰਪੋ, ਇੱਧਰ ਮੰਮੀ ਨਹੀਂ ਆ ਗਏ ਨੇ। ਇੱਧਰ ਆ ਲੈ ਲਓ ਜੀ ਸਾਡੇ ਨਿਆਣੇ। ਤੇ ਤਾਂ ਅੱਲੇ ਲੈ ਲੈ ਦੇਖੋ ਆਹ।
ਹਾਂਜੀ ਗਾਇਸ, ਆਪਾਂ ਆ ਗਏ ਹਾਂ ਗਗਨ ਦੀ ਘਰੇ। ਆਪਾਂ ਸਾਰਾ ਪ੍ਰੋਗਰਾਮ ਲੋਹੜੀ ਦਾ ਅਟੈਂਡ ਕਰ ਲਿਆ। ਸੋ ਕੱਲ੍ਹ ਨੂੰ ਪ੍ਰੋਗਰਾਮ ਆਪਣੇ ਅ, ਪ੍ਰੀਤ ਭਾਜੀ ਦੇ ਘਰੇ ਆ, ਮੋਬਾਈਲਸ, ਪ੍ਰੀਤ ਮੋਬਾਈਲਸ ਉੱਪਰ, ਤੇ ਉਹਨਾਂ ਦੇ ਘਰੇ ਆਪਣੇ ਹੈਗਾ ਪ੍ਰੋਗਰਾਮ। ਸੋ ਆਪਾਂ ਉੱਥੇ ਕੱਲ੍ਹ ਜਾਣਾ ਆ ਤੇ ਉੱਥੇ ਸੁਖਮਨੀ ਸਾਹਿਬ ਜੀ ਦਾ ਪਾਠ ਆ ਤੇ ਉੱਥੇ ਡੀ ਜੇ ਵਗੈਰਾ ਆ ਤੇ ਉੱਥੇ ਸਾਰਾ ਜੋ ਵੀ ਸਿਸਟਮ ਚਲੋ ਨਾ ਹੁੰਦਾ ਆ। ਆਪਾਂ ਜਾਣਾ ਆ ਗਾਇਸ, ਤੇ ਉੱਥੇ ਤੁਸੀਂ ਕੱਲ੍ਹ ਨੂੰ ਸਾਡੇ ਨਾਲ ਬਣੇ ਰਹੋ ਤੇ ਤੁਹਾਡੇ ਕਰਕੇ ਅਸੀਂ ਨਵੇਂ ਨਵੇਂ ਬਲੌਗ ਲੈ ਕੇ ਆਈਦੇ ਆ।
ਬਸ।
ਕਮੀ ਪੇਸ਼ੀ ਹੋਈ ਤਾਂ ਜ਼ਰੂਰ ਦੱਸਿਓ। ਚਲੋ ਠੀਕ ਹੈ ਜੀ, thank you.
ਇੱਥੇ ਮੇਰੇ ਬੂਟ ਸੱਚ ਪਾਈ ਮੈਂ ਬਾਹਰ ਚੱਕ।
ਆ ਦੇਖ ਲਓ ਜੀ ਇੱਧਰ ਮੰਮੀ ਜੀ,
ਲੈ ਜਾ ਝੂਟਾ ਵੇ ਗੱਭਰੂਆ, ਲੈਂਦੀ ਪੀਂਘਾਂ ਲਾਰੇ, ਲੈ ਜਾ ਝੂਟਾ ਵੇ ਗੱਭਰੂਆ।
ਮੈਂ ਕਹਿੰਦੀ ਬੈਗ 'ਚ ਦੇਖ ਰੱਖੀ ਮੇਰੇ ਬੂਟ ਚੇਤੇ ਨਾਲ।
ਇੱਧਰ ਮੰਮੀ ਜੀ ਵੀ ਬੈਠੇ ਨੇ
ਉਹ ਫੋਨ ਉੱਤੇ ਕਹਿੰਦਾ ਟਿਕ ਟਿਕ ਬਣਦੀ, ਤੇਰੇ ਨਾਲ ਹੱਸਦੀ ਦੀ ਪਿੱਕ ਬਣਦੀ।
ਪ੍ਰੀਤੀ, ਮੇਰੇ ਬੂਟ ਚੱਕ ਕੇ ਲਿਆ, ਬਾਹਰ ਪਏ।
ਦੇਖ ਮੇਰੀ ਮੰਮੀ ਦਾ ਵੀਡੀਓ ਬਣ, ਇਹ ਮੇਰੀ ਗੱਲ ਸੁਣ।
ਜੀ। ਆਪਾਂ ਪੀਣ ਲੱਗੇ ਆ ਜੀ ਚਾਹ, ਘੁੱਟ ਘੁੱਟ ਪੀ ਲਈਏ ਚਾਹ।
ਸੋਹਣੀਏ ਇੱਕ ਪਿੱਕ ਲਾ ਕੇ
ਆ ਅੱਛਾ ਜੀ,
ਘੁੱਟ ਕੇ ਲਾਤਾ
ਹਾਂ ਹਾਂ ਹਾਂ।
ਇਹ ਘੁੱਟ ਜ਼ਿਆਦਾ ਨਹੀਂ ਔਖਾ ਜਿਹੜਾ ਲੰਘਿਆ ਹੀ ਨਹੀਂ।
ਨੀ, ਕਹਿੰਦਾ ਇੱਕ ਹੱਥ ਦੀ ਦੀ ਪਿੱਕ ਬਣਦੀ, ਆਖ ਆਖ ਕੇ ਬੁਲਾਉਣ ਲੱਗ ਪਿਆ ਨੀ, ਮੈਨੂੰ ਜਾਣ ਜਾਣ ਕੇ ਬੁਲਾਉਣ ਲੱਗ ਪਿਆ।
ਹੂੰ। ਆ ਪਾਪਾ, ਆਪਾਂ ਇਹਦਾ ਕੱਪ ਭੇੜੀ।
ਲੈ ਲੈ ਲੈ, ਦੇਖੋ ਜੀ, ਜੈਸ ਕਰਦੇ, ਚੈਸ ਚੈਸ।
ਅਹ ਕੱਪ ਭੇੜੀ ਇੱਥੇ ਕਿਤੇ ਪ- ਪੈਗ ਪਾਇਆ ਆ।
ਆ ਦੇ।
ਇਹ ਮੇਰੀ ਬੁੜੀ
ਇਹ ਸੌ ਸਾਲ ਦੀ ਕੁੜੀ ਹੈ। ਤੇ ਲੋ ਦੀਦੀ, ਇੱਧਰ ਆਇਓ, ਗੱਲ ਸੁਣਿਓ ਮੜੀ ਜੀ।
ਲੋਹੜੀ ਲੈਣ ਚੱਲੀ,
ਉਹਦੇ ਡੋਲੂ
ਲੋਹੜੀ ਲੈਣ ਚੱਲੀ, ਲੋਹੜੀ।
ਉਹਦੇ ਹੀ ਉਹਦੇ ਬਾਂਝ ਆ।
ਬਾਅਦ ਬਾਅਦ
ਦੇਖੋ ਜੀ, ਲੋਹੜੀ ਮੰਗਣ ਆਏ ਹੈ। ਨੀ ਲੋਹੜੀ?
ਇਹਦੇ ਨਾਲ ਯਾਰ ਯਾਰ ਤੇ ਗਾਣਾ ਗਾਈਏ। ਸੁੰਦਰ ਮੰਦਰੀਏ, ਤੂੰ ਦੁਬਾਰਾ ਦਾ ਤੂੰ ਗਾਣਾ ਹੋਈ।
ਹਾਂ,
ਸੁੰਦਰ ਮੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਵਿਆਹੀ, ਦੁੱਲੇ ਸ਼ੱਕਰ ਬਾਈ, ਦੁੱਲੇ ਦਾ ਉੱਚਾ ਵੱਟ, ਦੁੱਲੇ ਦਾ ਜੀਵੇ ਚਾਚਾ, ਚਾਚਾ ਚੂਰੀ ਕੁੱਟੀ, ਲੰਬੜਦਾਰੀ ਲੁੱਤੀ, ਇੱਕ ਪੁੱਲਾ ਰਹਿ ਗਿਆ,
ਹਾਏ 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 ਆ। ਅੱਛਾ ਜੀ, ਅੱਜ ਭੈਣ ਭਰਾ ਨੇ ਮੈਚ ਇਹ ਸਾਰਾ ਹੀ ਆਉਂਦਾ।
ਇੱਕ ਪੁੱਲਾ ਰਹਿ ਗਿਆ,
ਲੋਹੜੀ ਦਾ ਬਾਂਦਰ ਆ ਗਿਆ ਉਹ।
ਕੁਲਦੀਪ ਲੈ ਗਿਆ ਕੁਲਦੀਪ।
ਆ ਦੇ ਆ ਦੇ, ਦੋਨੇ ਯਾਰ ਭੈਣ ਭਰਾਵਾਂ ਨੇ ਮੈਚਿੰਗ ਦੇ ਕਦੀ ਕੀਤੀ ਅੱਜ। ਲੈ ਤਾਂ
ਚੱਲ ਇੱਕ ਹੋਰ ਸੁਣਾਵਾਂ ਤੈਨੂੰ ਇਹ ਲੋਹੜੀ ਵਾਲਾ, ਦੇਖੀ ਤੈਨੂੰ ਮੈਂ ਸੁਣਾਉਂਦਾ ਹੋਰ।
ਮੈਂ ਕਹਿੰਦੀ ਮੈਂ ਪੂਆ
ਵੇ ਆ ਵੇ ਜਾ ਸਾਨੂੰ ਆ ਕੇ ਲੋਹੜੀ ਪਾਵੇ ਮਾਈਆਂ ਸਾਡਾ ਦਿਲ।
ਮਾਈਆਂ ਮਾਈਆਂ ਨੇ ਲੋਹੜੀ ਪਾਉਣੀ ਇਹਨਾਂ ਨੂੰ।
ਇੱਧਰ ਕੀ ਚੱਲਣ ਦਿਆ? ਆਪਾਂ ਕੀ ਕਰਨ ਦੇ ਇੱਧਰ? ਏਦਾਂ ਦੇ ਭਾਜੀ, ਏਦਾਂ ਦੇ ਕਾਰਨਾਮੇ ਨਾ ਕਰ।
ਮੈਂ ਕੀ ਕਹਿਣੀ,
ਮੈਂ ਕਹੀ ਨਾ ਕਿ ਬੈਟਰੀ ਨਵੀਂ ਰਖਾ ਲਾ ਸੱਤ ਅੱਠ ਸੌ ਦੀ।
ਕਾਦੀ?
ਅਜੇ ਲਾਈਟਿੰਗ ਦੀ ਕਰਨੀ ਕੀ ਇਹ ਗੱਡੀ 'ਚ ਫੋਨ ਚਾਰਜਰ ਲਾਈ ਆ, ਬੜਾ ਵਧੀਆ ਜੁਗਾੜ ਲਾਇਆ।
ਡੈਡ ਹੋਈਆਂ ਖੜੀਆਂ।
ਕਿੱਥੇ ਲਈ? ਹੂੰ, ਇਨਵਰਟਰ ਤੇ ਲਾਈ, ਚਾਰਜਰ ਹੋ ਜਾਂਦੀ ਇਨਵਰਟਰ ਤੇ ਬੈਟਰੀ।
ਅਸੀਂ ਰਾਤ ਚੱਲੇ ਆ,
ਅੱਛਾ, ਸਾਨੂੰ ਪਤਾ ਹੀ ਨਹੀਂ।
ਅਸੀਂ ਜਾਣਾ ਆ।
ਸੋ ਅਸੀਂ ਜਾ ਰਹੇ ਹਾਂ ਗਾਇਸ, ਹਮ ਜਾ ਰਹੇ हैं।
ਗਾਇਸ, ਹਮ ਜਾ ਰਹੇ हैं ਪਿੰਡ ਲਾਜੜਾ, ਜ਼ਿਲ੍ਹਾ ਜਲੰਧਰ ਐਂਡ
ਤੁਸੀਂ ਰਹਿ ਅਸੀਂ ਤਾਂ ਚੱਲੇ ਆ, ਸਾਡਾ ਤਾਂ ਜ਼ਰੂਰੀ ਆ, ਇਹਨਾਂ ਨੇ ਕੱਲ ਨੂੰ ਉੱਥੇ ਜਾਣਾ ਆ।
ਆ ਦੇਖੋ। ਠੀਕ ਆ ਦੀਦੀ, ਠੀਕ ਆ, ਓਕੇ। ਹਾਂਜੀ ਜੀ, ਆਹ ਦੇਖ ਲਓ ਜੀ ਕੁੱਲੀ।
ਚੱਲ।
ਕੇ ਬੁਲਾਉਣ ਲੱਗ ਗਿਆ ਨੀ ਜਾਨ ਜਾਨ ਆ ਕੇ ਬੁਲਾ।
ਚਲੋ।
ਇੱਧਰ ਨੂੰ ਦੇਖਿਓ ਮੇਰੇ ਵੱਲ ਨੂੰ ਦੋਨੋਂ ਜਾਣੇ।
ਹਾਂ ਹਾਂ, ਦੇਖ ਲਿਆ।
ਮੰਮੀ
ਦੇਖੀ ਮੇਰੀ ਗੱਲ ਸੁਣ, ਦੇਖੀ ਕਿੰਨੇ ਕਪਲ ਹੀ ਲਾਤੇ ਅਸੀਂ ਹਾਈ ਨੀ ਫੋਨ ਤੇ।
ਚਲੋ।
ਜਿਹੜਾ ਦੰਦ ਜਿਹੜਾ ਟੁੱਟਾ ਹੁਣ ਕੌਣ ਲਵਾਵੇ?
ਮੁੰਡਾ ਲਵਾਵੇ।
ਇੱਕ ਇੱਕ ਮਿੰਟ, ਮੇਰੀ ਦੂਜੀ ਯਾਰ ਬ- ਕਰੀ ਮਾੜੀ। ਵੀ ਹੁਣ ਆਪਾਂ ਅਮਨ ਦੀਦੀ ਘਰੋਂ ਚੱਲੇ ਆ। ਜੇ ਕੋਈ ਸਾਨੂੰ ਤੁਹਾਨੂੰ ਕੋਈ ਗਿਲਾ ਸ਼ਿਕਵਾ ਆ ਜਾਂ ਕੁਛ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੁੰਦੀ ਆ, ਤੁਹਾਨੂੰ ਕੁਛ ਗਲਤ ਲੱਗਦਾ, ਤੁਸੀਂ ਸਾਨੂੰ ਦੱਸ ਦਿਆ ਕਰੋ। ਵੈਸੇ ਆਪਾਂ ਹਾਸੇ ਮਖੌਲ ਕਰਦੇ ਰਹੀਦਾ ਆ, ਤੋ ਸੋਚ ਦੀ ਮਤ ਮਤਲਬ ਤਾਂ ਲੱਗੇ ਰਹੀਦਾ ਵੀ ਚਲੋ ਮਨੋਰੰਜਨ ਹੁੰਦਾ ਆ, ਹਨਾ। ਪਰ ਇੱਕ ਦੁੱਖ ਦੀ ਖਬਰ ਬਹੁਤ ਜ਼ਿਆਦਾ ਆ ਗਈ ਆ, ਮੈਨੂੰ ਟੈਨਸ਼ਨ ਬਹੁਤ ਜ਼ਿਆਦਾ ਪੈ ਗਈ। ਕੀ ਕਰ ਸਕਦੇ ਹੁਣ ਯਾਰ, ਜੋ ਰੱਬ ਨੇ ਮੇਰੀ ਕਿਸਮਤ 'ਚ ਲਿਖਿਆ ਮੇਰੇ ਨਾਲ ਉਹੀ ਹੋਣੀ ਆ। ਤੇ ਇੱਕ ਬਹੁਤ ਜ਼ਿਆਦਾ ਦੁੱਖ ਦੁੱਖ ਦੀ ਖਬਰ ਆ ਗਈ ਆ, ਉਹ ਮੈਂ ਤੁਹਾਨੂੰ ਦੱਸਾਂਗਾ ਕੱਲ੍ਹ ਨੂੰ। ਕੀ ਕਰ ਸਕਦੇ ਹਾਂ, ਜੋ ਰੱਬ ਨੇ ਸਾਨੂੰ ਸਾਡੇ ਲੇਖਾਂ 'ਚ ਲਿਖਿਆ ਉਹੀ ਕੁਝ ਹੋਣਾ, ਹਨਾ, ਅਸੀਂ ਕੁਛ ਨਹੀਂ ਕਰ ਸਕਦੇ। ਤੇ ਬਾਕੀ ਮੈਂ ਬਾਕੀ ਤੁਹਾਨੂੰ ਕੱਲ੍ਹ ਸਾਰਿਆਂ ਨੂੰ ਜ਼ਰੂਰ ਦੱਸੂਗਾ। ਤੇ ਵਾਹਿਗੁਰੂ ਜੀ ਮਿਹ ਵਾਹਿਗੁਰੂ ਵਾਹਿਗੁਰੂ ਮਿਹਰ ਕਰੇ, ਬਸ ਸਾਰਾ ਕੁਝ ਠੀਕ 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 ਠਾਕ ਹੀ ਹੋਵੇ। ਤੇ ਹੁਣ ਆਪਾਂ ਚੱਲੇ ਆ ਘਰੇ, ਅਮਨ ਦੀਦੀ ਹੁਣੀ ਚੱਲ ਗਏ ਆ। ਤੇ ਆਪਣਾ ਅੱਜ ਬਲੌਗ ਤੁਹਾਨੂੰ ਕਿਵੇਂ ਕਿੱਦਾਂ ਲੱਗਾ? ਤੇ ਵਧੀਆ ਲੱਗਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜੇ ਨਹੀਂ ਵਧੀਆ ਲੱਗਾ ਫੇਰ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਿੱਦਾਂ ਮੁੰਡਿਆ, ਠੀਕ ਠਾਕ? ਹੈਲੋ ਕਰਦੇ। ਦੇਖ ਲਈ ਮੰਮਾ ਘਰੇ ਜਾ ਕੇ Bikram Vlogs, ਠੀਕ ਆ? Bikram Vlogs, ਹਾਂ, Bikram Vlogs ਕਹਿੰਦਾ ਭਾਬੀ ਨਹੀਂ ਜਾਣਦੇ ਮੈਨੂੰ। ਆ ਜਾ, ਆਜੋ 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 ਆਜੋ, ਚਲੋ ਚਲੋ ਵੀ। ਸੋ ਆਪਾਂ ਗਾਇਸ ਚੱਲੇ ਆ ਇੱਧਰ। ਤੇ ਆਹ ਦੇਖੋ ਸਾਡਾ ਛੋਟੂ। ਵਾਹਿਗੁਰੂ ਦੀ ਮਿਹਰ ਨਾਲ ਸਾਡੇ ਬੱਚੇ ਤੰਦਰੁਸਤ ਰਹਿਣ, ਬਸ ਇਹੀ ਆ ਵੀ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਾ ਰਵੇ ਕਿਸੇ ਪਾਸੇ ਵੀ। ਚਲੋ ਵੀ, ਆ ਗਈ ਆਪਣੀ ਗੱਡੀ। ਇਹ ਵੀ ਰਾਣੀ ਸਾਡੀ, ਇਹਦਾ ਇਹਨੇ ਬੜਾ ਹੌਸਲਾ ਦਿੱਤਾ। ਚਲੋ ਵੀ ਚਲੀਏ। ਆਹ ਦੇਖੋ ਕਿੱਦਾਂ ਬੈਗ ਚੱਕੇ ਵਾ। ਚਲੋ ਰੱਖੋ ਜਿੱਦਾਂ ਚੱਕੇ ਹੋਏ ਸੀ ਘਰੋਂ।